ਏ ਅੱਜ ਨਾਨਕ ਘੋੜੀ ਚੜਿਆ ਵੇ, ਭੈਣ ਪੱਲਾ ਵੀਰ ਦਾ ਫੜਿਆ ਵੇ, ਖੁਸ਼ੀ ਜਾਏ ਨਾ ਸਮਾਈ। ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਅੱਜ ਨਾਨਕ ਘੋੜੀ ਚੜਿਆ ਵੇ, ਭੈਣ ਪੱਲਾ ਵੀਰ ਦਾ ਫੜਿਆ ਵੇ, ਖੁਸ਼ੀ ਜਾਏ ਨਾ ਸਮਾਈ। ਨਾਨਕਾ ਵੇ ਘੜੀ ਸਗਨਾਂ ਦੀ ਆਈ, ਵੀਰ ਆਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਵੀਰ ਆਵੇ ਘੜੀ ਸ਼ਗਨਾਂ ਦੀ ਆਈ।
ਤੇਰੇ ਸਿਰ ਦੀਆਂ ਲਮਕਣ ਡੋਰਾਂ ਵੇ, ਪਿਤਾ ਤੇਰੇ ਵਾਰੀਆਂ ਮੋਰਾਂ ਵੇ। ਤੇਰੇ ਸਿਰ ਦੀਆਂ ਲਮਕਣ ਡੋਰਾਂ ਵੇ, ਤੇਰੇ ਪਿਤਾ ਵਾਰੀਆਂ ਮੋਰਾਂ ਵੇ, ਦਿੱਤੀ ਲਾਗੀਆਂ ਵਧਾਈ। ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਤੇਰੇ ਸਿਰੇ ਦੀਆਂ ਲਮਕਣ ਲੜੀਆਂ ਵੇ, ਹੋਈਆਂ ਚਾਚੇ ਨੂੰ ਖੁਸ਼ੀਆਂ ਬੜੀਆਂ ਵੇ। ਤੇਰੇ ਸਿਰੇ ਦੀਆਂ ਲਮਕਣ ਲੜੀਆਂ ਵੇ, ਹੋਈਆਂ ਚਾਚੇ ਨੂੰ ਖੁਸ਼ੀਆਂ ਬੜੀਆਂ ਵੇ, ਹੋਈ ਸ਼ਾਨ ਸਵਾਈ। ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਤੇਰੇ ਸਿਰੇ ਦਾ ਰੰਗ ਗੁਲਾਬੀ ਵੇ, ਲੈ ਕੇ ਆਈ ਤੂੰ ਚੰਨ ਜਈ ਭਾਬੀ ਵੇ। ਤੇਰੇ ਚਿਹਰੇ ਦਾ ਰੰਗ ਗੁਲਾਬੀ ਵੇ, ਲੈ ਕੇ ਆਈ ਤੂੰ ਚੰਨ ਜਈ ਭਾਬੀ ਵੇ, ਪਾਣੀ ਵਾਰੂਗੀ ਮਾਈ। ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਤੇਰੇ ਸਿਰੇ ਦੀਆਂ ਚਮਕਣ ਤਾਰਾਂ ਵੇ, ਤੇਰੇ ਸਿਰ ਤੋਂ ਰੁਪਈਏ ਵਾਰਾਂ ਵੇ। ਤੇਰੇ ਸਿਰੇ ਦੀਆਂ ਚਮਕਣ ਤਾਰਾਂ ਵੇ, ਤੇਰੇ ਸਿਰ ਤੋਂ ਰੁਪਈਏ ਵਾਰਾਂ ਵੇ। ਵੰਡੇ ਭੈਣ ਮਠਿਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਤੇਰੇ ਸਿਰੇ ਦਾ ਰੰਗ ਸਲੇਟੀ ਵੇ, ਭਾਬੀ ਆਊਗੀ ਸ਼ਾਲੂ ਚ ਲਪੇਟੀ ਵੇ। ਤੇਰੇ ਸਿਰੇ ਦਾ ਰੰਗ ਸਲੇਟੀ ਵੇ, ਭਾਬੀ ਆਊਗੀ ਸ਼ਾਲੂ ਚ ਲਪੇਟੀ ਵੇ। ਮੰਗੂ ਘੁੰਡ ਚਕਾਈ, ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਤੇਰਾ ਸੇਰਾ ਵੇ ਝਲਕ ਬਹਾਰਾਂ ਦੀ ਸੋਹਣੀ ਜੰਜ ਚੜੀ ਸਰਦਾਰਾਂ ਦੀ। ਤੇਰਾ ਸੇਰਾ ਵੇ ਝਲਕ ਬਹਾਰਾਂ ਦੀ ਸੋਹਣੀ ਜੰਜ ਚੜੀ ਸਰਦਾਰਾਂ ਦੀ। ਵੇਂਦੀ ਪਾਰਸਾ ਲਕਾਈ, ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਨਾਨਕਾ ਵੇ ਘੜੀ ਸਗਨਾਂ ਦੀ ਆਈ, ਨਾਨਕਾ ਵੇ ਘੜੀ ਸਗਨਾਂ ਦੀ ਆਈ।
ਨਾਨਕਾ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਘੜੀ ਸ਼ਗਨਾਂ ਦੀ ਆਈ।
ਕਹਿੰਦੇ।